ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ, ਆਪਣੇ ਨਾਲ ਨਾ ਇੱਕ ਸਰਪੰਚ ਸਾਹਿਬ ਖੜੇ ਹੈਗੇ। ਇਹ ਮੈਨੂੰ ਕਹਿੰਦੇ ਵੀ ਯਾਰ ਅਸੀਂ ਨਸ਼ੇ ਦੇ ਵਿਰੁੱਧ ਬੀੜਾ ਚੁੱਕਣਾਗਾ। ਕਹਿੰਦੇ ਵੀ ਨਵੇਂ ਨਵੇਂ ਸਰਪੰਚ ਬਣਿਆਗੇ, ਵੀ ਅਸੀਂ ਸੋਚਿਆ ਵੀ ਬਾਕੀ ਦੇ ਵਿਕਾਸ ਕਾਰਜ ਹੋਈ ਜਾਣਗੇ, ਵੀ ਯਾਰ ਨਸ਼ੇ ਵਾਲਾ ਮੁੱਦਾ ਬਾਹਲਾ ਵਧਿਆ ਪਿਆ। ਕਹਿੰਦੇ ਛੋਟੇ ਛੋਟੇ ਜਵਾਕ ਨੇ, ਕੋਈ ਕੰਮ ਧੰਦੇ ਲੱਗਿਆ ਹੋਇਆ, ਕੋਈ ਕੁਛ ਆ। ਕਹਿੰਦੇ ਹੱਥ ਨੇ ਆ ਕੇ ਉਹੀ ਰੁਪਈਏ ਫੇਰ ਨਸ਼ੇ ਦੇ ਲਾ ਆਉਂਦੇ ਹਨਾ। ਪਹਿਲਾਂ ਆਪਾਂ ਇਹਨਾਂ ਨੂੰ ਜਾਣਕਾਰੀ ਲੈਂਦੇ ਆ ਵੀ ਕਿਹੜਾ ਪਿੰਡ ਆ, ਕੀ ਨਾਂ ਸਰਪੰਚ ਸਾਹਿਬ ਦਾ ਤੇ ਕਿਵੇਂ ਉਹ ਹੈਗਾ। ਗੱਲਬਾਤ ਕਰਦੇ ਆ। ਵੀਰ ਜੀ ਮੇਰੇ ਨਾਲ ਖੜੇ ਨੇ। ਬਾਈ, ਸਤਿ ਸ਼੍ਰੀ ਅਕਾਲ ਜੀ। ਥੋੜਾ ਉੱਚੀ ਬੋਲੋ ਬਾਈ। ਤੇ ਕੀ ਨਾਮ ਆ ਬਾਈ ਜੀ ਆਪਣਾ?
ਹਾਂਜੀ, ਜਗਜੀਤ ਸਿੰਘ ਜੱਗੀ ਹੈ ਨਾਮ।
ਜਗਜੀਤ ਸਿੰਘ ਜੱਗੀ, ਠੀਕ ਹੈ ਬਾਈ।
ਹਾਂ, ਪਿੰਡ ਖੀਵਾ ਖੁਰਦ ਤੋਂ ਸਰਪੰਚ ਹਾਂ। ਹਾਂਜੀ, ਤੇ ਉਹ ਨਸ਼ੇ ਵਾਸਤੇ ਹੀ ਕਹਿਣਾ ਚਾਹੁੰਦਾ ਵੀ ਕਿਹੜਾ ਸਾਡੇ ਪਿੰਡ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਹੈ ਸਿਸਟਮ, ਮੰਨ ਲਓ ਕਿਹੜੇ ਨਵੀਂ ਮੜੀਰ ਆ ਜ਼ਿਆਦਾ ਕਰਦੀ ਆ ਨਸ਼ਾ, ਵੀ ਮੇਰੇ ਤੇ ਜ਼ਿੰਮੇਵਾਰੀ ਪਾਈ ਆ ਪਿੰਡ ਨੇ ਤੇ ਮੈਂ ਇਹ 'ਤੇ ਕੰਟਰੋਲ ਕਰੂੰਗਾ ਤੇ ਮੈਂ ਵੇਚਣ ਵਾਲਿਆਂ ਨੂੰ ਵੀ ਕਹਿਣਾ ਕਿਹੜੇ ਪਿੰਡ ਦੇ।
ਅੱਛਾ, ਹਾਂ, ਠੀਕ ਹੈ। ਤੇ ਨਸ਼ੇ ਦਾ ਆਪਾਂ ਦੇਖੀ ਵੀ ਉਹ ਕੈਪਸੂਲ ਜਿਹੇ ਨੇ ਜਿਹੜੇ ਝੋਟਾ ਜਿਹਨਾਂ ਦੀ ਗੱਲ ਕਰਦੇ ਜਾਂ ਚਿੱਟਾ ਹੈਗਾ?
ਨਹੀਂ ਨਹੀਂ, ਕੋਈ ਚਿੱਟਾ ਹੋ ਗਿਆ ਜਾਂ ਕੋਈ ਗੋਲੀਆਂ ਵਗੈਰਾ ਕੁਛ ਵੀ ਲਾ ਲਓ ਵੀ ਜਾਂ।
ਠੀਕ ਹੈ।